ਆ ਲਓ ਵੀਰੋ, ਗੱਲ ਕਰਨ ਲੱਗੇ ਆਂ Upal farm ਵਾਲੀ ਦਾ। ਫੇਮਸ ਹੋ ਗਈ ਗੁੱਡੀ, ਫੇਮਸ ਹੋ ਗਈ। ਪਹਿਲੋਂ ਪ੍ਰੀਤ ਜੱਟੀ ਫੇਮਸ ਹੋਈ ਸੀ, ਫਿਰ ਇੱਕ ਅਮਨ ਰਾਮਗੜ੍ਹੀਆ, ਉਹ ਵੀ ਫੇਮਸ ਹੋਈ ਸੀ, ਤੇ ਹੁਣ ਇਹ Upal farm ਵਾਲੀ ਵੀ ਫੇਮਸ ਹੋ ਗਈ। ਤੇ ਪੌਡਕਾਸਟਾਂ ਵਾਲੇ ਕੰਜਰ ਇਹਦੇ ਘਰ ਪਹੁੰਚ ਗਏ podcast ਕਰਨ ਕਿ ਤੁਹਾਡੇ ਨਾਲ ਕੀ ਹੋਇਆ, ਤੁਹਾਡੀ ਕਿਹਨੇ ਲੀਕ ਕੀਤੀ, ਤੁਹਾਡੀ ਕਿੱਦਾਂ ਲੀਕ ਹੋਈ, ਤੁਹਾਡੀ ਕਿਹਨੇ ਬਣਾਈ। ਤੇ ਉਹ ਫਿਰ ਅੱਗੇ ਦੱਸਦੀ ਆ ਕਿ ਮੇਰੀ ਉਹਨੇ ਬਣਾਈ, ਮੇਰੀ ਉਹਨੇ ਲੀਕ ਕੀਤੀ ਤੇ ਮੇਰੀ ਐਦਾਂ ਲੀਕ ਹੋਈ। ਤੇ ਸਾਰਾ ਫੇਸਬੁੱਕ, ਯੂਟਿਊਬ ਇਸ ਗੁੱਡੀ ਦੀਆਂ ਰੀਲਾਂ ਨਾਲ ਭਰਿਆ ਪਿਆ ਕਿ ਇਹਦੇ ਨਾਲ ਧੱਕਾ ਹੋਇਆ। ਉਹੋ ਜਿਹੇ ਸਾਲੇ ਲੋਕ ਮੂਰਖ ਪੰਜਾਬ ਦੇ, ਹੈਂ। ਉਹ ਹੱਦ ਹੋ ਗਈ, ਹੱਦ ਹੋ ਗਈ। ਉਹ ਪੰਜਾਬ ਦੇ ਲੋਕੋ, ਜੇ ਸਾਡਾ ਬੇੜਾ ਗਰਕ ਹੋਇਆ ਤੇ ਉਹਦਾ ਕੋਈ ਤੇ ਕਾਰਨ ਹੈਗਾ ਨਾ। ਉਹ ਮੈਂ ਤਾਇਆ ਟੈਂਪੂ ਲਾਲ ਇੱਕ ਵਾਰ ਟੈਂਪੂ ਲੈ ਕੇ MP ਗਿਆ ਤੇ ਉੱਥੇ ਇੱਕ ਜਾਤ ਰਹਿੰਦੀ ਕੰਜਰ। ਉਹ ਅਸੀਂ ਤੇ ਪੰਜਾਬ ਦੇ ਲੋਕਾਂ ਨੇ ਤੇ ਕੰਜਰਾਂ ਨੂੰ ਵੀ ਪਿੱਛੇ ਛੱਡ ਦਿੱਤਾ। ਉਹ ਜਦੋਂ ਸਾਡੇ ਝੰਡੇ ਝੂਲਦੇ ਹੁੰਦੇ ਸੀ, ਉਦੋਂ ਅਸੀਂ ਇਹੋ ਜਿਹੇ ਨਹੀਂ ਹੁੰਦੇ ਸੀ ਸੋਹਣਿਓ, ਉਦੋਂ ਅਸੀਂ ਇਹੋ ਜਿਹੇ ਨਹੀਂ ਹੁੰਦੇ ਸੀ। ਉਹ ਜਦੋਂ 47 ਦੀ ਵੰਡ ਹੋਈ ਤੇ ਲਾਹੌਰ ਵਿੱਚ ਜਦੋਂ ਪੰਜਾਬੀ ਇੱਧਰ ਨੂੰ ਆਉਣ ਲੱਗੇ ਤੇ ਸਾਰਿਆਂ ਨੇ ਆਪਣੀਆਂ ਇੱਜ਼ਤਾਂ ਬਚਾਉਣ ਵਾਸਤੇ ਆਪਣੀਆਂ ਕੁੜੀਆਂ ਵੱਢ ਵੱਢ ਕੇ ਖੂਹ 'ਚ ਸੁੱਟ ਦਿੱਤੀਆਂ। ਹੈਂ, ਇੱਕ ਉਹ ਅਸੀਂ ਅਣਖਾਂ ਵਾਲੇ ਪੰਜਾਬੀ ਹੁੰਦੇ ਸੀ ਤੇ ਇੱਕ ਅੱਜ ਅਸੀਂ ਅਣਖਾਂ ਵਾਲੇ ਪੰਜਾਬੀ ਆਂ। ਇਹ ਕੁੜੀ ਰੀਲਾਂ ਬਣਾਉਂਦੀ ਹੁੰਦੀ ਸੀ, ਕੈਮਰਾਮੈਨ ਤੇ ਐਡੀਟਰ ਰੱਖਿਆ ਹੁੰਦਾ ਸੀ ਤੇ ਕਦੀ ਕਦੀ ਆਉਂਦੀ ਹੁੰਦੀ ਸੀ ਤੇ ਟਰੈਕਟਰ ਵਗੀ ਹੋਈ ਪੈਲੀ ਜਿਹੜੀ ਹੁੰਦੀ ਸੀ, ਉਹਦੇ ਵਿੱਚ ਹੀ ਟਰੈਕਟਰ ਵਾਹ ਕੇ ਦਿਖਾ ਦਿੰਦੀ ਸੀ। ਤੇ ਪੰਜਾਬ ਦੇ ਮੂਰਖ ਲੋਕ ਬੱਲੇ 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 ਬੱਲੇ, ਕੁੜੀ ਟਰੈਕਟਰ ਚਲਾਉਂਦੀ, ਕੁੜੀ ਟਰੈਕਟਰ ਚਲਾਉਂਦੀ, ਤੇ ਇਹਨੂੰ ਸਿਰ ਤੇ ਚੜ੍ਹਾ ਦਿੱਤਾ। ਤੇ ਉਦੋਂ ਇੰਨੀ ਫੇਮਸ ਨਹੀਂ ਹੋਈ ਸੀ। ਇਹਨੂੰ ਫੇਮਸ ਹੋਣ ਦਾ ਕੀੜਾ ਸੀ ਤੇ ਇਹਦੇ ਨਾਲ ਟੱਬਰ ਨੂੰ ਵੀ ਫੇਮਸ ਹੋਣ ਦਾ ਕੀੜਾ ਸੀ। ਅੱਛਾ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਆਂ, ਇਹ ਜਿੰਨੀਆਂ ਇਹੋ ਜਿਹੀਆਂ ਨਾ, ਇਹਨਾਂ ਦੇ ਟੱਬਰ ਵੀ ਇਹੋ ਜਿਹੇ ਕੰਜਰ ਹੀ ਆ। ਇਹਨਾਂ ਦੇ ਟੱਬਰ ਵੀ ਬੇਅਣਖੀ ਆ, ਉਹ ਵੀ ਸਾਲੇ ਇਹੋ ਜਿਹੇ ਹੀ ਆ। ਤੇ ਫਿਰ ਇਹਨੇ ਸੋਚਿਆ ਥੋੜ੍ਹਾ ਜਿਹਾ ਵੱਡੇ ਲੈਵਲ ਤੇ ਫੇਮਸ ਹੋਈਏ, ਅਮਨ ਰਾਮਗੜ੍ਹੀਆ ਵਾਂਗੂ, ਪ੍ਰੀਤ ਜੱਟੀ ਵਾਂਗੂ। ਪ੍ਰੀਤ ਜੱਟੀ ਨੇ ਆਪਣੀ ਵੀਡੀਓ ਬਣਾਈ ਤੇ ਉਹਨੇ ਆਪਣਾ ਰੋਟੀ ਪਾਣੀ ਚਲਾ ਲਿਆ। ਫਿਰ ਅਮਨ ਰਾਮਗੜ੍ਹੀਆ ਨੇ ਆਪਣੀ ਵੀਡੀਓ ਬਣਾਈ ਤੇ ਉਹ ਵੀ ਚੀਫ ਗੈਸਟ ਬਣ ਕੇ ਥਾਂ ਥਾਂ ਜਾਣ ਲੱਗੀ, ਉਹਦੇ ਵੀ podcast ਹੋਣ ਲੱਗੇ, ਉਹਨੂੰ ਵੀ ਪੈਸਾ ਆਉਣ ਲੱਗਾ। ਤੇ ਫਿਰ ਹੁਣ ਇਹ ਕੰਜਰਾਂ ਦੇ ਟੱਬਰ ਨੇ ਵੀ ਸੋਚਿਆ ਕਿ ਆਪਾਂ ਵੀ ਫੇਮਸ ਹੋਈਏ, ਤੇ ਫਿਰ ਇਹਨਾਂ ਨੇ ਵੀ ਝੰਡਾ ਗੱਡ ਦਿੱਤਾ। ਤੇ ਪੰਜਾਬ ਦੇ ਲੋਕ, ਉਹ ਕੁੜੀ ਨਾਲ ਮਾੜਾ ਹੋਇਆ, ਕੁੜੀ ਨਾਲ ਮਾੜਾ ਹੋਇਆ। ਉਹ ਮੂਰਖੋ, ਕੁੜੀ ਨਾਲ ਮਾੜਾ ਨਹੀਂ ਹੋਇਆ, ਕੁੜੀ ਨੇ ਆਪ ਕੀਤਾ ਸਭ ਕੁਝ। ਆ ਪੌਡਕਾਸਟਾਂ ਵਾਲਿਆਂ ਨੂੰ ਲੱਖ ਰੁਪਈਆ ਦਿਓ ਤਾਂ ਵੀ ਕਿਸੇ ਦੇ ਘਰ ਨਹੀਂ ਆਉਂਦੇ।
ਉਹ ਮਰਡਰ ਹੋ ਜੇ ਤਾਂ ਵੀ ਕਿਸੇ ਦੀ ਖਬਰ ਨਹੀਂ ਲਾਉਂਦੇ, ਪੈਸੇ ਮੰਗਦੇ ਆ। ਉਹ ਕਤਲ ਹੋ ਜੇ ਤਾਂ ਵੀ ਪੈਸੇ ਮੰਗਦੇ ਆ ਕਿ ਲਿਆਓ, ਤੁਹਾਡੀ ਖਬਰ ਲਾ ਦਿੰਦੇ ਆ, ਪੈਸੇ ਦਿਓ। ਹੁਣ ਇਹ ਸਾਰੇ ਪੋਡਕਾਸਟਾਂ ਵਾਲੇ ਕੰਜਰ ਲਾਈਨਾਂ ਲਾ ਕੇ ਉਹਦੇ ਘਰ ਦੇ ਸਾਹਮਣੇ ਖੜ੍ਹੇ ਆ ਕਿ ਸਾਨੂੰ ਇੱਕ ਪੋਡਕਾਸਟ ਕਰ ਲੈਣ ਦਿਓ, ਸਾਨੂੰ ਇੱਕ ਪੋਡਕਾਸਟ ਕਰ ਲੈਣ ਦਿਓ। ਐਡਾ ਬੇੜਾ ਗਰਕ ਹੋ ਗਿਆ ਪੰਜਾਬ ਦਾ। ਉਹ ਕਦੀ ਹਿੰਦੁਸਤਾਨ ਦੇ ਕਿਸੇ ਹੋਰ ਹਿੱਸੇ 'ਚ ਵੇਖਿਆ ਕਿਸੇ ਕੁੜੀ ਦੀ ਵੀਡੀਓ ਵਾਇਰਲ ਹੋਈ ਹੋਵੇ ਨੰਗੀ? ਇਹ ਪੰਜਾਬ 'ਚ ਹੀ ਕਿਉਂ ਕੁੜੀਆਂ ਦੀਆਂ ਵੀਡੀਓ ਵਾਇਰਲ ਹੁੰਦੀਆਂ? ਇਹ ਸਾਰਾ ਗੰਦ ਖਾਨਾ ਪੰਜਾਬ 'ਚ ਹੀ ਕਿਉਂ ਆ ਗਿਆ ਓਏ? ਉਹ ਪੰਜਾਬ ਦੇ ਲੋਕੋ, ਸੋਚਣਾ ਪੈਣਾ, ਸੋਚਣਾ ਪੈਣਾ। ਇਹ ਜਿਹੜਾ ਗੰਦ ਖਾਨਾ ਪੰਜਾਬ 'ਚ ਆ ਗਿਆ, ਇਹਦਾ ਜਦੋਂ ਰਿਜ਼ਲਟ ਨਿਕਲਿਆ ਉਦੋਂ ਦੇਖਣਾ, ਪਤਾ ਉਦੋਂ ਲੱਗਣਾ। ਇਹ ਕੀ ਪੰਜਾਬ ਹੁਣ ਕੰਜਰਾਂ ਦਾ ਪੰਜਾਬ ਹੋਏਗਾ? ਉਹ ਕਿਤੇ ਇੱਥੇ ਵੱਡੇ ਵੱਡੇ ਸੂਰਮੇ ਹੋਏ, ਕਨਿਸ਼ਕ ਵਰਗੇ, ਹਰਸ਼ ਵਰਗੇ, ਰਾਜਾ ਰਣਜੀਤ ਸਿੰਘ ਵਰਗੇ, ਭਗਤ ਸਿੰਘ ਵਰਗੇ, ਬੱਬਰ ਅਕਾਲੀ, ਗਦਰ ਪਾਰਟੀ ਵਾਲੇ, ਕਾਮਾਗਾਟਾ ਮਾਰੂ ਵਾਲੇ। ਉਹ ਇਹੋ ਜਿਹੇ ਸੂਰਮਿਆਂ ਦਾ ਦੇਸ਼ ਹੁੰਦਾ ਸੀ ਇਹ। ਪਰ ਹੁਣ ਆਹ ਕੰਜਰੀਆਂ ਦਾ ਦੇਸ਼ ਹੋ ਗਿਆ, ਜਿਹੜੀ ਕਿਹੜੀ ਆਪਣਾ ਵੀਡੀਓ ਵਾਇਰਲ ਕਰ ਦਿੰਦੀ ਆ ਤੇ ਫਿਰ ਆਹ ਪੋਡਕਾਸਟਾਂ ਵਾਲੇ ਕੰਜਰ ਉਹਦੀਆਂ ਪੋਡਕਾਸਟਾਂ ਲੈਣ ਲੱਗ ਪੈਂਦੇ ਆ, ਫਿਰ ਪੁੱਛਣ ਲੱਗ ਪੈਂਦੇ ਆ। ਪਹਿਲੋਂ ਅੱਧਾ ਘੰਟਾ ਬੈਠਦੇ ਆ ਵੀ ਸਵਾਲ ਕਿਹੜਾ, ਅਸੀਂ ਕਿਹੜਾ ਸਵਾਲ ਕਰੀਏ ਤੇ ਤੁਸੀਂ ਕਿਹੜੇ ਸਵਾਲ ਦਾ ਜਵਾਬ ਦੇਵੋਗੇ। ਤੇ ਫਿਰ ਇਹ ਸੈਟਲਮੈਂਟ ਜਿਹੀ ਕਰਕੇ ਤੇ ਫਿਰ ਪੋਡਕਾਸਟ ਕਰਨੇ ਸ਼ੁਰੂ ਕਰ ਦਿੰਦੇ ਆ ਤੇ ਲੋਕੀ ਸਾਲੇ ਉਹੋ ਜਿਹੇ ਇਹਨਾਂ ਨੂੰ ਵੇਖਣਾ ਸ਼ੁਰੂ ਕਰ ਦਿੰਦੇ ਆ। ਹੁਣ ਇਹਦਾ ਰੋਟੀ ਪਾਣੀ ਚੱਲ ਪਿਆ। ਹੁਣ ਇਹ ਅੱਗੇ ਇਹਦੇ ਵੀਡੀਓ ਤੇ ਜੇ ਲੱਖ ਵਿਊ ਆਉਂਦਾ ਸੀ ਤੇ ਹੁਣ ਇਹਦੇ 50 ਲੱਖ ਵਿਊ ਆਉਣਾ ਵੀਡੀਓ ਤੇ। ਓ ਵੀਰੋ, ਹੱਦ ਹੋ ਗਈ ਪੰਜਾਬ ਵਾਲਿਆਂ ਦੀ। ਉਹ ਜੇ ਤਿੰਨ ਚਾਰ ਫੇਮਸ ਹੋਈਆਂ ਤੇ ਇਹਦਾ ਮਤਲਬ ਇਹ ਨਹੀਂ ਕਿ ਹੋਰ ਫੇਮਸ ਨਹੀਂ ਹੋਣਗੀਆਂ। ਹੋਰ ਵੀ ਬਹੁਤ ਸਾਰੀਆਂ ਹੋਣਗੀਆਂ ਜਿਹੜੀਆਂ ਐਸਟੀਮੇਟ ਤੇ ਪਲੈਨਿੰਗ ਕਰਦੀਆਂ ਹੋਣਗੀਆਂ ਕਿ ਅਸੀਂ ਵੀ ਆਪਣੀ ਵੀਡੀਓ ਵਾਇਰਲ ਕਰੀਏ ਤੇ ਅਸੀਂ ਵੀ ਫੇਮਸ ਹੋਈਏ। ਪਰ ਵੀਰੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਆ, ਇੱਕ ਗੱਲ ਦੱਸ ਦਿੰਦਾ, ਪੰਜਾਬ ਅਣਖਾਂ ਵਾਲਿਆਂ ਦਾ ਦੇਸ਼ ਆ, ਇੱਥੇ ਅਣਖੀ ਲੋਕ ਰਹਿੰਦੇ ਆ। ਜੇ ਇਹ ਗੰਦ ਖਾਨਾ ਵੱਧ ਗਿਆ ਨਾ, ਤੇ ਇੱਕ ਦਿਨ ਅਣਖੀ ਲੋਕਾਂ ਦਾ ਵੀ ਕੋਈ ਨਾ ਕੋਈ ਗਰੁੱਪ ਜੰਮੂਗਾ, ਉਹ ਫਿਰ ਇਹਨਾਂ ਦਾ ਸਫਾਇਆ ਵੀ ਕਰੂਗਾ ਕੰਜਰਾਂ ਦਾ। ਬਸ ਸ਼ਰਮ ਆਉਂਦੀ ਆ। ਉਹ ਮੈਨੂੰ ਬੰਬੇ ਤੋਂ ਜਦੋਂ ਮੈਂ ਟੈਂਪੂ ਚਲਾਉਂਦਾ ਹੁੰਦਾ ਸੀ ਤੇ ਥਾਂ ਥਾਂ ਲੈ ਕੇ ਜਾਂਦਾ ਹੁੰਦਾ ਸੀ, ਕਦੀ ਬੰਬੇ ਲੈ ਕੇ ਜਾਂਦਾ ਹੁੰਦਾ ਸੀ ਤੇ ਕਦੀ ਗੁਹਾਟੀ ਲੈ ਕੇ ਜਾਂਦਾ ਹੁੰਦਾ ਸੀ ਤੇ ਕਦੀ ਕਿਤੇ ਲੈ ਕੇ ਜਾਂਦਾ ਹੁੰਦਾ ਸੀ। ਉਹ ਥਾਂ ਥਾਂ ਤੋਂ ਮੈਨੂੰ ਫੋਨ ਆਉਣ ਲੱਗ ਪਏ, "ਓਏ ਯਾਰ, ਤੁਹਾਡੇ ਬੜੀਆਂ ਕੁੜੀਆਂ ਦੀਆਂ ਵੀਡੀਓ ਵਾਇਰਲ ਹੁੰਦੀਆਂ, ਚੱਕਰ ਕੀ ਆ?" ਉਹ ਮੈਂ ਕਿਹਾ, "ਚੱਕਰ ਕੁਛ ਨਹੀਂ ਆ, ਇਹ ਸਭ ਕੰਜਰੀਆਂ ਆ, ਇਹ ਸਭ ਕੰਜਰਖਾਨਾ ਕਰਦੀਆਂ ਆ, ਇਹ ਸਭ ਫੇਮਸ ਹੋਣ ਵਾਸਤੇ ਆਹ ਕੰਮ ਕਰਦੀਆਂ ਆ। ਤੇ ਫਿਰ ਪੋਡਕਾਸਟਾਂ ਵਾਲੇ ਕੰਜਰ ਇਹਨਾਂ ਕੋਲ ਜਾਂਦੇ ਆ ਤੇ ਇਹਨਾਂ ਦੇ ਪੋਡਕਾਸਟ ਕਰਦੇ ਆ ਤੇ ਇਹਨਾਂ ਨੂੰ ਪੈਸੇ ਦਿੰਦੇ ਆ।"
ਓ ਭਈਆ, ਜਿਹੜਾ ਕਿਹੜਾ ਸਿੰਘ ਖਾਲਸਾ, ਸੁਰੇਸ਼ ਸਿੰਘ ਖਾਲਸਾ ਬਣਿਆ ਸੀ, ਉਹ 10,000 ਮੰਗਦਾ। ਓਏ ਉਹ ਤੇ ਬਹੁਤ ਘੱਟ ਮੰਗਦਾ ਆ। ਆ ਜਿੰਨੀਆਂ ਪੌਡਕਾਸਟਾਂ ਵਾਲੀਆਂ ਚਵਲਾਂ ਆ, ਇਹ 50,000 ਤੋਂ ਘੱਟ ਕੋਈ ਗੱਲ ਨਹੀਂ ਕਰਦੀ, ਕਿਉਂਕਿ ਪੌਡਕਾਸਟ ਵਾਲੇ ਕੰਜਰ ਨੇ ਵੀ ਇਹਨਾਂ ਤੋਂ ਪੈਸੇ ਕਮਾਉਣੇ ਹੁੰਦੇ ਆ। ਜੇ ਇਹ ਕੰਜਰੀ 50,000 ਰੁਪਈਆ ਮੰਗਦੀ ਆ ਤੇ ਪੌਡਕਾਸਟ ਵਾਲਾ ਕੰਜਰ 1.5 ਲੱਖ ਕਮਾਉਂਦਾ ਆ, ਤੇ ਇਹ ਇੱਕ ਧੰਦਾ ਬਣ ਗਿਆ ਪੰਜਾਬ 'ਚ ਕੰਜਰਾਂ ਦਾ। ਪਰ ਇਹਨਾਂ ਕੰਜਰਾਂ ਦਾ ਸਫਾਇਆ ਇੱਕ ਦਿਨ ਜ਼ਰੂਰ ਹੋਊਗਾ। ਉਹ ਬੜੀ ਸ਼ਰਮ ਆਉਂਦੀ ਆ ਯਾਰ, ਬੜੀ ਸ਼ਰਮ ਆਉਂਦੀ ਆ। ਉਹ ਪੰਜਾਬ ਜਾ ਕਿੱਧਰ ਨੂੰ ਰਿਹਾ ਆ? ਉਹ ਇੱਥੇ ਸਾਰੇ ਅਣਖੀ ਲੋਕ ਮਰ ਗਏ ਆ ਜਾਂ ਅਣਖੀ ਲੋਕ ਚੁੱਪ ਬੈਠੇ ਆ? ਗੱਲ ਵੀ ਸਹੀ ਆ, ਜੇ ਇਹ ਸੋਚੀਏ ਕਿ ਅਣਖੀ ਲੋਕ ਮਰ ਗਏ ਆ ਤੇ ਸੱਚੀ ਵਾਕਿਆ ਅਣਖੀ ਲੋਕ ਮਰ ਗਏ ਆ। ਉਹ ਕਰਜ਼ੇ ਥੱਲੇ ਆ ਕੇ ਅਣਖੀ ਲੋਕ ਮਰ ਗਏ, ਉਹ ਨਸ਼ਾ ਖਾ ਕੇ ਇੱਕ ਅਣਖੀ ਲੋਕ ਮਰ ਗਏ, ਉਹ ਕੋਈ ਪੀੜ੍ਹੀ ਗੋਲੀਆਂ ਨਾਲ ਭੁੰਨੀ ਗਈ, ਕੋਈ ਪੀੜ੍ਹੀ ਸਮੈਕ ਦੇ ਢਾਹੇ ਚੜ੍ਹ ਗਈ ਤੇ ਕੋਈ ਚਿੱਟੇ ਨੇ ਖਾ ਲਈ, ਤੇ ਬਾਕੀ ਕੀ ਬਚੇ? ਇਹ ਸਭ ਕੰਜਰ ਦਲਾਲ, ਇਹੋ ਜਿਹੇ ਕੁੱਤੇ ਬਿੱਲੇ ਜਿਹੜੇ ਅੱਜ ਆਪਣੇ ਆਪ ਨੂੰ ਪੰਜਾਬੀ ਸਮਝ ਕੇ ਲੋਕਾਂ ਨੂੰ ਦਿਖਾ ਰਿਹਾ ਕਿ ਅਸੀਂ ਪੰਜਾਬੀ ਆਂ। ਓਏ ਗੰਦ ਮੰਦ ਆ, ਸਾਰਾ ਗੰਦ ਮੰਦ ਆ। ਓਏ ਇਹਨਾਂ ਤੋਂ ਬਚੋ, ਓਏ ਇਹਨਾਂ ਤੋਂ ਬਚੋ ਵੀਰੋ, ਇਹਨਾਂ ਤੋਂ ਬਚੋ, ਇਹਨਾਂ ਤੋਂ ਬਚਣਾ ਪੈਣਾ ਆ, ਨਹੀਂ ਤਾਂ ਇਹ ਪੰਜਾਬ 'ਚ ਐਡਾ ਵੱਡਾ ਕੰਜਰਖਾਨਾ ਕਰ ਦੇਣਗੇ ਖੜ੍ਹਾ। ਹੁਣ ਅੱਜ ਸਵੇਰ ਜਦੋਂ ਮੈਂ ਫੇਸਬੁੱਕ ਖੋਲ੍ਹੀ, ਯੂਟਿਊਬ ਖੋਲ੍ਹੀ, ਤੇ ਪੂਰੇ ਯੂਟਿਊਬ ਤੇ ਇੱਕੋ ਹੀ ਗੱਲ ਆ ਰਹੀ, ਇੱਕੋ ਹੀ ਗੱਲ ਆ ਰਹੀ, ਬਸ ਆਹ ਕੁੜੀ ਦਾ, ਓਏ ਇਹਦੇ ਨਾਲ ਧੱਕਾ ਹੋ ਗਿਆ, ਓਏ ਇਹਦੇ ਨਾਲ ਧੱਕਾ ਹੋ ਗਿਆ, ਓਏ ਇਹਦੀ ਵੀਡੀਓ ਵਾਇਰਲ ਹੋ ਗਈ। ਉਹ ਪੌਡਕਾਸਟਾਂ ਵਾਲੇ ਕੰਜਰ ਬਣਾ ਬਣਾ ਕੇ ਕਹਾਣੀਆਂ ਫਿਰ ਏਦਾਂ ਗੱਲ ਕਰ ਰਹੇ ਜਿਵੇਂ ਓ ਹੋ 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 ਹੋ। ਨਹੀਂ, ਚੰਗੇ ਬੰਦੇ ਵੀ ਹੈਗੇ ਪੌਡਕਾਸਟਾਂ ਵਾਲੇ, ਚੰਗਾ ਮੀਡੀਆ ਵੀ ਹੈਗਾ, ਇਹ ਨਹੀਂ ਕਹਿ ਸਕਦੇ, ਪਰ ਉਹ ਚੰਗੇ ਬੰਦੇ ਬੜੇ ਘੱਟ ਆ ਜਿਹੜੇ ਮੁੱਦਾ ਉਠਾਉਂਦੇ ਆ, ਜਿਹੜੇ ਸੱਚਾਈ ਨੂੰ ਪੇਸ਼ ਕਰਦੇ ਆ। ਬਾਕੀ ਸਭ ਧੰਦੇਬਾਜ਼ ਕੰਜਰ ਆ ਤੇ ਧੰਦੇਬਾਜ਼ ਕੰਜਰਾਂ ਦੀ ਗਿਣਤੀ ਪੰਜਾਬ 'ਚ ਵੱਧਦੀ ਜਾ ਰਹੀ ਆ, ਵੱਧਦੀ ਜਾ ਰਹੀ ਆ, ਵੱਧਦੀ ਜਾ ਰਹੀ ਆ। ਤੇ ਇਹ ਕੰਜਰੀਆਂ ਵੀ ਪੰਜਾਬ 'ਚ ਵਧਣਗੀਆਂ, ਪੱਕਾ ਕਹਿ ਦਿੰਦਾ ਆ। ਇਹ ਆਪਣੇ ਨੰਗੇ ਵੀਡੀਓ ਬਣਾਉਣ ਵਾਲੀਆਂ ਕੰਜਰੀਆਂ ਵੀ ਪੰਜਾਬ 'ਚ ਵਧਣਗੀਆਂ। ਓਏ, ਉਹ ਸੋਚਣਾ ਪੈਣਾ ਵੀਰੋ, ਸੋਚਣਾ ਪੈਣਾ, ਸੋਚਣਾ ਪੈਣਾ। ਓਏ ਅਣਖੀ ਪੰਜਾਬੀਓ ਸੋਚਣਾ ਪੈਣਾ, ਅਣਖੀ ਪੰਜਾਬੀਓ ਸੋਚਣਾ ਪੈਣਾ। ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ। ਓਏ ਤਾਇਆ ਟੈਂਪੂ ਲਾਲ ਸੱਚੀਆਂ ਆਖਦਾ, ਤਾਇਆ ਟੈਂਪੂ ਲਾਲ ਕਿਸੇ ਤੋਂ ਡਰਦਾ ਨਹੀਂ, ਤਾਇਆ ਟੈਂਪੂ ਲਾਲ ਸੱਚੀਆਂ ਆਖਦਾ।